ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਹੁਸ਼ਿਆਰਪੁਰ ਦੇ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹਾਂਗਾ ਹੱਥ ਜੋੜ ਕੇ ਕਿ ਹੁਸ਼ਿਆਰਪੁਰੀਓ, ਤੁਸੀਂ ਆਪਣੀ ਜਾਨ ਮਾਲ ਦੀ ਰਾਖੀ ਖੁਦ ਕਰਨੀ ਹੈ, ਕਿਉਂਕਿ ਹੁਸ਼ਿਆਰਪੁਰ ਪ੍ਰਸ਼ਾਸਨ, ਰਾਜਨੀਤਿਕ ਨੁਮਾਇੰਦੇ ਬੇਸ਼ਰਮ ਹੋਣ ਦੇ ਨਾਲ ਨਾਲ ਕੁੰਭਕਰਨੀ ਨੀਂਦ ਵੀ ਸੁੱਤੇ ਪਏ ਨੇ। ਇੱਕ ਵਾਰ ਮੁੜ ਤੋਂ ਅਦਾਰਾ HoshiarpurNews ਦੀ ਟੀਮ ਉਸ ਥਾਂ ਤੇ ਮੌਜੂਦ ਹੈ ਜਿਸ ਦੀਆਂ ਤਸਵੀਰਾਂ ਇਸ ਤੋਂ ਪਹਿਲਾਂ ਵੀ ਅਨੇਕਾਂ ਵਾਰ ਅਦਾਰਾ HoshiarpurNews ਹੈ ਜਿਹੜਾ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰ ਚੁੱਕਿਆ ਹੈ, ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ ਪੇਸ਼ ਕਰ ਚੁੱਕਿਆ, ਪਰੰਤੂ ਬਾਰ-ਬਾਰ ਇਹ ਤਸਵੀਰਾਂ ਪੇਸ਼ ਕਰਨ ਦੇ ਬਾਵਜੂਦ ਸਰਕਾਰ ਅਤੇ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ ਹੈ। ਸਿੰਗੜੀ ਵਾਲਾ ਇਹ ਬਾਈਪਾਸ ਹੈ, KFC chownk ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਜਿਸ ਨੂੰ ਹਾਲਾਤ ਇੰਨੇ ਕੁ ਜ਼ਿਆਦਾ ਇਸ ਤੇ ਮਾੜੇ ਨੇ ਜਿਸ ਨੂੰ ਚਾਹ ਕੇ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਪਰੰਤੂ ਇੰਜ ਜਾਪਦਾ ਹੈ ਕਿ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ। ਲੋਕਾਂ ਦੀਆਂ ਗੱਡੀਆਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਖੱਡਿਆਂ ਦੇ ਵਿੱਚੋਂ ਵੱਜ-ਵੱਜ ਕੇ ਉਹ ਡਿੱਗਦੀਆਂ ਨੇ, ਡਿੱਕੇ ਡੋਲੇ ਖਾਂਦੇ ਲੋਕ ਇੱਥੋਂ ਗੁਜ਼ਰਦੇ ਨੇ। ਬੱਸਾਂ ਜਦੋਂ ਇਸ ਥਾਂ ਤੋਂ ਗੁਜ਼ਰਦੀਆਂ ਨੇ ਤਾਂ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਚਾਹੇ ਉਹ ਬੱਸਾਂ ਹੋਣ ਚਾਹੇ ਟਰੱਕ ਹੋਣ, ਜਦੋਂ ਲੋਡ ਹੁੰਦੀਆਂ ਨੇ ਤਾਂ ਪੂਰੀ ਤਰ੍ਹਾਂ ਦੇ ਨਾਲ ਉਹ ਗੱਡੀਆਂ ਜਿਹੜੀਆਂ ਉਹ ਲੜਖੜਾ ਜਾਂਦੀਆਂ ਨੇ। ਤੇ ਨੈਸ਼ਨਲ ਹਾਈਵੇ ਡਿਵੀਜ਼ਨ ਦੇ ਅਧੀਨ ਇਹ chownk ਆਉਂਦਾ ਹੈ। ਤੇ ਅੱਜ ਤੋਂ ਕਾਫੀ ਸਮਾਂ ਪਹਿਲਾਂ, ਜਦੋਂ ਕਾਫੀ ਸਮਾਂ ਨਹੀਂ, ਮਹੀਨੇ ਕੁ ਕਰੀਬ ਦਾ ਸਮਾਂ ਹੋਇਆ ਹੋਊਗਾ, ਮਹੀਨਾ ਡੇਢ ਮਹੀਨਾ ਕਰੀਬ ਸਮਾਂ ਹੋਇਆ ਹੋਵੇਗਾ, ਜਦੋਂ ਅਦਾਰਾ HoshiarpurNews ਨੇ ਇੱਥੋਂ ਦੇ ਸੰਬੰਧਿਤ ਅਫਸਰ ਦੇ ਨਾਲ ਗੱਲਬਾਤ ਕੀਤੀ ਸੀ, ਤਾਂ ਉਸ ਵਕਤ ਅਫਸਰ ਦਾ ਕਹਿਣਾ ਸੀ ਕਿ ਸਾਡੇ ਕੋਲ ਨਾ ਤਾਂ ਕੋਈ ਬਜਟ ਹੈ ਤੇ ਨਾ ਹੀ ਕੋਈ ਪੈਸਾ ਜਿਸ ਨਾਲ ਅਸੀਂ ਇਸ chownk ਦੀ ਆ ਜਿਹੜੀ ਉਹ ਰਿਪੇਅਰ ਕਰਵਾ ਸਕੀਏ। ਦੂਜੇ ਪਾਸੇ ਤਸਵੀਰਾਂ ਦੇਖੋ, ਬੱਸਾਂ ਕਿਵੇਂ ਡਿੱਕੇ ਡੋਲੇ ਖਾਂਦੀਆਂ ਜਾਂਦੀਆਂ ਨੇ। ਤੇ ਹੁਣ ਵੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਆਪਣੇ ਵਾਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਇਹਨਾਂ ਰਸਤਿਆਂ ਤੋਂ ਲੰਘਾਉਂਦੇ ਨੇ। ਗੱਡੀਆਂ ਦੇ ਬੰਪਰ ਰੋਜ਼ਾਨਾ ਜਿਹੜਾ ਉਹ ਸੈਂਕੜੇ ਗੱਡੀਆਂ ਦੇ ਬੰਪਰ ਆ ਜਿਹੜੇ ਉਹ ਭੱਜਦੇ ਹੋਣਗੇ, ਪਰੰਤੂ ਪਤਾ ਨਹੀਂ ਕੀ ਗੱਲ ਹੈ ਕਿ ਐਡੀ ਕੋਈ ਜ਼ਿਆਦਾ ਬੇਸ਼ਰਮੀ ਦਾ ਆਲਮ ਹੈ ਪ੍ਰਸ਼ਾਸਨ ਦਾ, ਕਿਉਂਕਿ ਹੁਣ ਤਾਂ ਚਲੋ ਬਰਸਾਤੀ ਮੌਸਮ ਚੱਲ ਰਿਹਾ, ਆਪਾਂ ਮੰਨ ਸਕਦੇ ਹਾਂ, ਪਰੰਤੂ ਇਹ ਜਿਹੜੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਹ ਕੋਈ ਹੁਣ ਦੀ ਤਸਵੀਰ ਨਹੀਂ ਹੈ। ਤਸਵੀਰਾਂ ਇਹ ਬਹੁਤ ਪੁਰਾਣੀਆਂ ਨੇ, ਕੋਈ ਨਵੀਆਂ ਤਸਵੀਰਾਂ ਨਹੀਂ ਨੇ, ਕਿਉਂਕਿ ਹੁਣ ਤਾਂ ਪ੍ਰਸ਼ਾਸਨ ਬਹਾਨਾ ਲਗਾ ਸਕਦਾ ਕਿ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਕਿ ਮੀਡੀਆ ਐਵੇਂ ਹੀ ਬੇਮਤਲਬ ਤੋਂ ਜਿਹੜਾ ਉਹ ਪ੍ਰਸ਼ਾਸਨ ਦੀ ਭੰਡੀ ਕਰ ਰਿਹਾ। ਪਰ ਪ੍ਰਸ਼ਾਸਨ ਜੀ, ਤੁਹਾਡੀ ਨਾਕਾਮੀ ਸਦਕਾ ਇੱਥੋਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਵਾਹਨ ਟੁੱਟ ਚੁੱਕੇ ਨੇ, ਕਿੰਨੇ ਕੁ ਲੋਕ ਆ ਜਿਹੜੇ ਉਹ ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਨੇ। ਤਾਂ ਪਤਾ ਨਹੀਂ ਮਜਬੂਰੀ ਕਿਆ ਪ੍ਰਸ਼ਾਸਨ ਦੇ। ਦੂਜੇ ਪਾਸੇ ਆ ਮੈਂ ਇੱਕ ਕੱਲ੍ਹ ਇਹ ਵੀਡੀਓ ਵੇਖ ਰਿਹਾ ਸੀਗਾ, ਜਿਹੜੇ ਹੁਸ਼ਿਆਰਪੁਰ ਤੋਂ ਵਿਧਾਇਕ ਨੇ braham shankar jimpa, ਉਹ ਕਹਿੰਦੇ ਉਹ ਖਬਰ ਤਾਂ ਮੀਡੀਆ ਦਿਖਾਉਂਦਾ ਨਹੀਂ ਜਦੋਂ ਅਸੀਂ ਇਹ road ਤਿਆਰ ਕਰਵਾਇਆ ਸੀ। ਇਹ road NHA ਦੇ ਅੰਡਰ ਆਉਂਦਾ ਹੈ ਕਹਿੰਦੇ, ਪਰ ਮੀਡੀਆ ਕਹਿੰਦੇ ਹਰ ਵਕਤ ਭੰਡਦਾ ਹੈ। ਕੁਛ ਇਸ ਤਰ੍ਹਾਂ ਦੀ ਉਹਨਾਂ ਦੀ ਸ਼ਬਦਾਵਲੀ ਸੀ, ਬੜੀ ਇੱਕ ਸਖਤ ਲਹਿਜ਼ੇ ਦੇ ਵਿੱਚ ਬੋਲ ਰਹੇ ਸੀਗੇ ਕਿ ਉਸ ਮੀਡੀਆ ਨੂੰ ਲੋਕ ਪਤਾ ਨਹੀਂ ਦਰਕਿਨਾਰ ਕਰ ਦੇਣਗੇ, ਪਤਾ ਨਹੀਂ ਕੀ ਕਰ ਦੇਣਗੇ। ਤਾਂ ਜਿੰਪਾ ਜੀ, ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਸ਼ਹਿਰ ਦੇ ਵਿੱਚ ਐਮਐਲਏ ਵੀ ਤੁਸੀਂ ਹੋ ਤਾਂ ਸੰਸਦ ਮੈਂਬਰ ਵੀ ਤੁਹਾਡੀ ਪਾਰਟੀ ਦਾ ਹੈ, ਤੇ ਕੁੱਲ ਮਿਲਾ ਕੇ ਸਾਰਾ ਦਾਰੋਮਦਾਰ ਹੈ ਜਿਹੜਾ ਉਹ ਝਾੜੂ ਵਾਲਿਆਂ ਦਾ, ਆਮ ਆਦਮੀ ਪਾਰਟੀ ਦਾ ਉਹ ਸਾਰਾ ਦਾਰੋਮਦਾਰ, ਤੇ ਸਵਾਲ ਪੁੱਛਣੇ ਤਾਂ ਤੁਹਾਨੂੰ ਹੀ ਬਣਦੇ ਨੇ। ਤੇ ਇਸ ਕਰਕੇ ਇਹ ਸਵਾਲ ਪੁੱਛਣੇ ਤੁਹਾਨੂੰ ਹੀ ਬਣਦੇ ਨੇ। ਤੁਹਾਨੂੰ ਚੁੱਭਦੀਆਂ ਨੇ ਮੀਡੀਆ ਦੀਆਂ ਗੱਲਾਂ, ਤਾਂ ਬੇਨਤੀ ਹੈ ਤੁਹਾਡੇ ਮੂਹਰੇ, ਪ੍ਰਸ਼ਾਸਨ ਮੂਹਰੇ, ਹੁਸ਼ਿਆਰਪੁਰ ਤੋਂ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਮੂਹਰੇ, ਕਿ ਤੁਸੀਂ ਕੰਮ ਹੀ ਇਸ ਤਰ੍ਹਾਂ ਦੇ ਕਰਵਾ ਦਿਓ ਕਿ ਮੀਡੀਆ ਵੀ ਜਿਹੜਾ ਉਹ ਚਾਹ ਕੇ ਵੀ ਨਾ ਬੋਲ ਸਕੇ। ਕਿਉਂਕਿ ਇਹ ਤਸਵੀਰਾਂ, ਕਿਉਂਕਿ ਤੁਹਾਡੀ ਗੱਡੀ ਜਦੋਂ ਇੱਥੋਂ ਭੱਜਦੀ ਹੋਵੇਗੀ, ਤੁਸੀਂ ਇੱਥੋਂ ਲੰਘਦੇ ਹੋਵੋਗੇ, ਤਾਂ ਉਹਦੇ ਨਾਲ ਤੁਹਾਡੀ ਜੇਬ ਤੇ ਕੋਈ ਖਰਚ ਨਹੀਂ ਪੈਣਾ। ਉਹ ਜਿਹੜਾ ਖਰਚ ਪਏਗਾ ਉਹ ਲੋਕਾਂ ਦੀ ਜੇਬ ਤੇ ਪੈਣਾ ਹੈ, ਕਿਉਂਕਿ ਤੁਹਾਡੀ ਸਰਕਾਰੀ ਗੱਡੀ ਹੈ, ਸਰਕਾਰੀ ਗੱਡੀ ਦੀ ਰਿਪੇਅਰ ਵੀ ਹੈ ਜਿਹੜੀ ਉਹ ਲੋਕਾਂ ਦੀ ਜੇਬ ਦੇ ਵਿੱਚੋਂ ਹੀ ਉਹ ਰਿਪੇਅਰ ਹੋਣੀ ਹੈ। ਤਾਂ ਇਸ ਕਰਕੇ ਤੁਹਾਨੂੰ ਗੱਲਾਂ ਜ਼ਿਆਦਾ ਆਉਂਦੀਆਂ ਨੇ। ਇਸ ਕਰਕੇ ਜਿੰਪਾ ਜੀ, ਗੱਲਾਂ ਦਾ ਕੜਾਹ ਥੋੜ੍ਹਾ ਥੋੜ੍ਹਾ ਬਣਾਇਆ ਕਰੋ। ਜਿਹੜਾ ਅਸਲ ਤੁਹਾਡਾ ਕੰਮ ਹੈ, ਜਿਹੜੀ ਅਸਲ ਤੁਹਾਡਾ ਫਰਜ਼ ਹੈ, ਉਸ ਨੂੰ ਤੁਸੀਂ ਅਦਾ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਇਆ ਕਰੋ, ਨਾ ਕਿ ਟਾਂਚਾ ਮਾਰਨ ਨਾਲ ਤੁਸੀਂ ਕੰਮ ਕਰਿਆ ਕਰੋ। ਕਿਉਂਕਿ ਤੁਸੀਂ ਹੁਣ ਐਮਸੀ ਨਹੀਂ ਰਹੇ ਹੋ, ਤੁਸੀਂ ਇੱਕ ਐਮਐਲਏ ਬਣੇ ਹੋ। ਐਮਐਲਏ ਬਣਿਆ ਨੂੰ ਤੁਹਾਨੂੰ 3.5 ਸਾਲ ਤੋਂ ਵਧੇਰੇ ਦਾ ਜਿਹੜਾ ਸਮਾਂ ਹੋ ਚੁੱਕਿਆ ਹੈ, ਪਰੰਤੂ ਪਤਾ ਨਹੀਂ ਕੀ ਸੋਚ ਹੈ ਤੁਹਾਡੀ ਵੀ, ਇਹ ਤਾਂ ਤੁਸੀਂ ਜਾਣਦੇ ਹੋ ਜਾਂ ਖੁਦਾ ਜਾਣਦਾ ਹੈ। ਪਰੰਤੂ ਹੁਸ਼ਿਆਰਪੁਰ ਦੀ ਆਪਾਂ ਗੱਲ ਕਰ ਲਈਏ ਤਾਂ ਕੁੱਲ ਮਿਲਾ ਕੇ ਇਸ ਵਕਤ ਹੁਸ਼ਿਆਰਪੁਰ ਦਾ ਜਿਹੜਾ ਉਹ ਸੱਤਿਆਨਾਸ਼ ਹੈ। ਬਹਾਨਾ ਤੁਹਾਡੇ ਕੋਲ ਹੋਵੇਗਾ ਕਿ ਬਰਸਾਤ ਚੱਲ ਰਹੀ ਹੈ, ਬਰਸਾਤ ਤੋਂ ਬਾਅਦ ਅਸੀਂ ਸਾਰੇ ਕੰਮ ਕਰਵਾ ਦਿਆਂਗੇ। ਤਾਂ ਇਹ ਹੁਸ਼ਿਆਰਪੁਰ ਦੀ ਜਿਹੜੀ ਇਹ ਗੰਦੀ ਤਸਵੀਰ ਹੈ ਤੁਹਾਡੀ ਇਹ ਸਰਕਾਰ ਦੇ ਵਕਤ, ਇਹ ਕੋਈ ਹੁਣ ਦੀ ਨਹੀਂ ਹੈ, ਬਹੁਤ ਮਹੀਨਿਆਂ ਤੋਂ ਇਹ ਪੁਰਾਣੀ ਹੈ। ਸੋ ਬਰਸਾਤ ਦੇ ਬਹਾਨੇ ਕਰਨੇ ਹੁਣ ਜਿਹੜੇ ਬੰਦ ਕਰ ਦਿਓ। ਹੋਰ ਬਰਸਾਤ ਹੈ, 10-15 ਦਿਨਾਂ ਨੂੰ, 20 ਦਿਨਾਂ ਨੂੰ ਇਹ ਸਾਰਾ ਕੁਝ ਖਤਮ ਹੋ ਜਾਵੇਗਾ, ਤਾਂ ਫਿਰ ਅਸੀਂ ਵੇਖ ਲਵਾਂਗੇ ਕਿ ਮਹੀਨੇ ਬਾਅਦ ਇੱਥੋਂ ਦੇ ਹਾਲਾਤ ਤੁਸੀਂ ਕਿੰਨੇ ਕੁ ਸੁਧਾਰ ਦਿੰਦੇ ਹੋ ਜਾਂ ਸ਼ਹਿਰ ਦੇ ਹਾਲਾਤ ਕਿੰਨੇ ਕੁ ਤੁਸੀਂ ਇਹ ਸੁਧਾਰ ਦਿੰਦੇ। ਨੈਸ਼ਨਲ ਹਾਈਵੇ ਡਿਵੀਜ਼ਨ ਦੇ ਅਧੀਨ ਆਉਂਦਾ ਹੈ ਤੇ ਨੈਸ਼ਨਲ ਹਾਈਵੇ ਡਿਵੀਜ਼ਨ ਹੈ ਜਿਹੜੀ ਉਹ ਸੈਂਟਰ ਦੇ ਅਧੀਨ ਆਉਂਦੀ ਹੈ, ਤਾਂ ਸੈਂਟਰ ਦੇ ਵਿੱਚ ਵੀ ਤੁਹਾਡੀ ਪਾਰਟੀ ਦਾ ਹੀ ਨੁਮਾਇੰਦਾ ਹੈ dr raj kumar chabewal, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕਿਤੇ ਮਾੜਾ ਮੋਟਾ ਜਿਹੜਾ ਵਿਕਾਸ ਹੈ ਹੁਸ਼ਿਆਰਪੁਰ ਦਾ ਕਰਵਾ ਲਿਓ, ਕਿਉਂਕਿ ਤੁਹਾਡਾ ਆਪ ਦਾ ਕੋਈ ਨੁਕਸਾਨ ਨਹੀਂ ਹੁੰਦਾ, ਨੁਕਸਾਨ ਹੁੰਦਾ ਜੇਕਰ ਉਹ ਆਮ ਲੋਕਾਂ ਦਾ ਹੁੰਦਾ ਹੈ, ਆਮ ਲੋਕਾਂ ਦੀਆਂ ਗੱਡੀਆਂ ਦਾ ਹੁੰਦਾ, ਆਮ ਲੋਕਾਂ ਦਾ ਵਿੱਤੀ ਨੁਕਸਾਨ ਹੁੰਦਾ, ਆਮ ਲੋਕਾਂ ਦਾ ਜਾਨੀ ਨੁਕਸਾਨ ਹੁੰਦਾ।
Inspiring innovation, GNA University. Inspiring.